ਦੋਸਤੋ, ਬਰਸਾਤਾਂ ਦਾ ਮੌਸਮ ਚੱਲ ਰਿਹਾ, ਬੂਟੇ ਲਗਾ ਲਓ। ਅਸੀਂ ਵੀ ਬਹੁਤ ਸਾਰੇ ਬੂਟੇ ਲਗਵਾ ਰਹੇ ਹਾਂ, ਬੂਟੇ ਪੈਕ ਹੋ ਰਹੇ ਆ, ਖੇਤ ਲਾਵਾਂਗੇ ਬੂਟੇ ਆਹ। ਤੇ ਆਹ ਦੋਵੇਂ ਬਾਈ ਭਰੀ ਜਾਂਦੇ ਆ ਬੂਟੇ, ਤੇ ਇਹਨਾਂ ਨੂੰ ਆਪਾਂ ਖੇਤ ਭੇਜਾਂਗੇ ਟਰਾਲੀ 'ਚ ਜਾਂ ਛੋਟਾ ਹਾਥੀ ਕਰਾ ਕੇ। ਤੇ ਜਿੰਨੇ ਕੁ ਕਾਰ 'ਚ ਜਾਂਦੇ ਆ, ਅਸੀਂ ਕਿਰਾਂ ਦੋ ਚਾਰ ਬੂਟੇ ਕਾਰ 'ਚ ਧਰ ਕੇ ਤੇ ਖੇਤ ਲੈ ਕੇ ਆਉਣੇ ਜਾ ਕੇ। ਤੇ ਤੁਸੀਂ ਵੀ ਬੂਟੇ ਲਗਾ ਲਓ। ਬੂਟੇ ਲਗਾਉਣ ਲਈ ਕੁਛ ਨਹੀਂ ਕਰਨਾ ਹੁੰਦਾ ਗਾ, ਬਸ ਇਕੱਲੇ ਉੱਦਮ ਚਾਹੀਦਾ ਆਪਾਂ ਨੂੰ, ਹੈ ਨਾ। ਹੁਣ ਦੇਖੋ ਵੀ ਤੁਹਾਨੂੰ ਐਂ ਲੱਗਦਾ ਵੀ ਮੇਰਾ ਦੋ ਚਾਰ ਹਜ਼ਾਰ ਜੇਬ 'ਚੋਂ ਲੱਗ ਜੂਗਾ, ਫਿਰ ਕੀ ਹੋ ਗਿਆ ਯਾਰ। ਜੇ ਤੁਸੀਂ ਹੁਣ ਮੰਨ ਲਓ ਨਿੰਬੂ ਦਾ ਬੂਟਾ ਲਾਉਂਦੇ ਹੋ, ਇੱਕ ਬੂਟਾ ਮੰਨ ਲਓ ਲਾਉਂਦੇ ਹੋ, ਦਸ ਰੁਪਈਆਂ ਦਾ ਵਿਕਦਾ ਬਾਜ਼ਾਰ 'ਚ, ਹੈ ਨਾ। ਜੇ ਆਪਾਂ ਪੈਸਿਆਂ ਦੀ ਗੱਲ ਹੀ ਕਰ ਲਈਏ, ਹੈ ਨਾ, ਵੀ ਦਸ ਰੁਪਈਆਂ ਦਾ ਨਿੰਬੂ ਵਿਕਦਾ ਬਾਜ਼ਾਰ 'ਚ, ਅਤੇ ਦੋ ਤਿੰਨ ਸਾਲਾਂ ਮਗਰੋਂ ਇੱਕ ਇੱਕ ਬੂਟਾ ਤੁਹਾਨੂੰ ਦਸ ਦਸ ਹਜ਼ਾਰ ਰੁਪਈਆ ਕਮਾ ਕੇ ਦੇਊਗਾ ਸੀਜ਼ਨ ਦਾ। ਅਤੇ ਜੇ ਮੰਨ ਲਓ ਤੁਸੀਂ ਦਸ ਬੂਟੇ ਵੀ ਲਾ ਲਏ, ਤਾਂ ਇੱਕ ਬੂਟੇ ਤੋਂ ਦੇਖ ਲਓ ਕਿੰਨੇ ਪੈਸੇ ਬਣਦੇ ਆ, ਦਸ ਹਜ਼ਾਰ, ਦਸਾਂ ਤੋਂ ਲੱਖ ਰੁਪਈਆ ਦੇਖ ਲਓ ਇਕੱਲੇ ਨਿੰਬੂਆਂ ਤੋਂ। ਜੇ ਮੈਂ ਮੇਰੀ ਗੱਲ ਗਲਤ ਲੱਗਦੀ ਹੈ ਨਾ, ਬਾਜ਼ਾਰ ਦਾ ਗੇੜਾ ਕੱਢ ਕੇ ਆਓ ਯਾਰ, ਜਾ ਕੇ ਜਾ ਕੇ ਦੇਖੋ ਵੀ ਨਿੰਬੂ ਦਾ ਕੀ ਰੇਟ ਆ। ਨਿੰਬੂ ਲਾ ਲਓ, ਅਮਰੂਦ ਲਾ ਲਓ। ਕਈ ਵਾਰੀ ਆਪਾਂ ਖੇਤ ਬੈਠੇ ਹੁੰਦੇ, ਆਪਣੇ ਕੋਲ ਕੋਈ ਯਾਰ ਦੋਸਤ ਆ ਜਾਂਦਾ, ਇੱਕ ਦੂਜੇ ਦੇ ਮੂੰਹ ਨਹੀਂ ਝਾਕੀ ਜਾਂਦਾ ਹੁੰਦਾ, ਅਤੇ ਢਿੱਡ ਨੂੰ ਲੱਗੀ ਹੁੰਦੀ ਹੈ ਭੁੱਖ, ਨਾ ਹੀ ਰੋਟੀ ਹੁੰਦੀ ਹੈ ਝੋਲੇ 'ਚ, ਅਤੇ ਉਦੋਂ ਤੁਸੀਂ ਚਾਰ ਅਮਰੂਦ ਤੋੜ ਕੇ ਅਗਲੇ ਨੂੰ ਖਵਾ ਦਿਓ, ਕਿੰਨਾ ਅਗਲਾ ਖੁਸ਼ ਹੁੰਦਾ, ਹੈ ਨਾ। ਨਾਲੇ ਤਾਕਤਵਰ ਚੀਜ਼ ਆ। ਆਪ ਕਈ ਵਾਰੀ ਖਾਲ ਖੂਲ ਘਟਦੇ ਆ, ਹੈ ਨਾ, ਉੱਥੇ ਕੰਮ ਕਰਨਾ ਪੈਂਦਾ ਖੇਤ, ਭੁੱਖ ਲੱਗ ਜਾਂਦੀ ਆ, ਫਲ ਫਰੂਟ ਖਾ ਲੈਂਦਾ ਬੰਦਾ। ਨਹੀਂ ਤਾਂ ਦੇਖ ਲੈ ਯਾਰ, ਚਾਰ ਪੰਜ ਹਜ਼ਾਰ ਰੁਪਈਆ ਸੀਜ਼ਨ ਦਾ ਠੇਕਾ ਇਹਦਾ ਅਮਰੂਦਾਂ ਦਾ। ਕਰਨਾ ਕੁਝ ਵੀ ਨਹੀਂ ਹੁੰਦਾ, ਅਗਲੇ ਆਪੇ ਤੋੜ ਕੇ ਲੈ ਕੇ ਜਾਂਦੇ, ਨਾਲੇ ਬਾਈ ਜੀ ਬਾਈ ਜੀ ਕਰਦੇ ਹੁੰਦੇ ਆ, ਹੈਂ। ਅਤੇ ਜਿਹੜੇ ਸ਼ੌਂਕੀ ਬੰਦੇ ਆ ਕੋਠੀਆਂ 'ਚ ਆਹ ਸੱਤ ਪੱਤੀ ਲਾ ਲਓ ਆਹ ਵਾਲੀ। ਅਸੀਂ ਵੀ ਬਹੁਤ ਸਾਰੇ ਬੂਟੇ ਲਾ ਰਹੇ ਹਾਂ, ਕਿਉਂਕਿ ਜਿਹੜੀਆਂ ਪਹੀਆਂ ਦੇ ਉੱਤੇ ਤਾਂ ਆਪਾਂ ਡੈਕੋਰੇਸ਼ਨ ਬੂਟੇ ਲਾ ਸਕਦੇ ਹੁੰਦੇ ਹਾਂ, ਹੈ ਨਾ। ਅਤੇ ਸਫੈਦਾ ਸਫੂਦਾ ਨਾ ਲਾਇਆ ਕਰੋ ਦੋਸਤੋ, ਅਸੀਂ ਨਹੀਂ ਲਾਇਆ ਸਫੈਦਾ ਸਫੂਦਾ। ਇਹ ਤਾਂ ਨਾ ਯਾਰ ਪੰਜਾਬ ਨਾਲ ਕਿਸੇ ਨੇ ਨਾ ਬਹੁਤ ਵੱਡਾ ਕਹਿੰਦੇ ਵੀ ਜ਼ੁਲਮ ਹੀ ਢਾਇਆ ਸੀ, ਜਿਹੜਾ ਸਫੈਦਾ ਅਤੇ ਇਹ ਬੂਟਾ ਆਪਾਂ ਨੂੰ ਦਿੱਤਾ ਪੰਜਾਬੀਆਂ ਨੂੰ। ਸਫੈਦਾ ਦਾ ਪਾਣੀ ਇੰਨਾ ਕੁ ਚੂਸ ਰਿਹਾ ਨਾ ਧਰਤੀ ਹੇਠੋਂ ਵੀ ਸਫੈਦਾ ਨਹੀਂ ਤੁਸੀਂ ਲਾਉਣਾ। ਜਦੋਂ ਦੋਸਤੋ ਤੁਸੀਂ ਬੂਟਾ ਲਾਉਣੇ ਹੁੰਦੇ ਆ ਨਾ, ਅਤੇ ਟੋਆ ਦੋ ਬਾਏ ਦੋ ਦਾ ਪੱਟ ਕੇ ਹੈ ਉਹਦੇ 'ਚ ਦੋ ਤਿੰਨ ਘੰਟੇ ਪਹਿਲਾਂ ਨਿੰਮ ਦੇ ਪੱਤੇ ਸੁੱਟ ਦਿਆ ਕਰੋ, ਇਹਦੇ ਨਾਲ ਜੜ੍ਹਾਂ ਨੂੰ ਸਿਉਂਕ ਨਹੀਂ ਪੈਂਦੀ। ਅਤੇ ਅਸੀਂ ਵੀ ਇਹ ਸਲਾਹ ਜਿਹੀ ਬਣਾਈ ਜਾਂਦੇ ਸੀ ਵੀ ਕਿਹੜੇ ਕਿਹੜੇ ਕਰੀਏ, ਕਿਹੜੇ ਕਿਹੜੇ ਬੂਟੇ ਲਈਏ, ਕਿਹੜੇ ਕਿੰਨੇ ਲਈਏ। ਫਿਰ ਅਸੀਂ ਬਣਾ ਲਈ ਸਲਾਹ ਵੀ ਆਹ ਇੰਨੇ ਲੈਣੇ ਆ, ਆਹ ਇੰਨੇ ਲੈਣੇ ਆ, ਅਤੇ ਇਹਨਾਂ ਦੀ ਵੀ ਰਾਏ ਲਈ ਵੀ ਕਿਹੜੇ ਕਿਹੜੇ ਵੀ ਦਵਾਈ ਦਵੂਈ ਕਿਹੜੀ ਆ, ਹੈ ਨਾ। ਅਤੇ ਉਹ ਸਾਰੀਆਂ ਅਸੀਂ ਹੁਣ ਦੇਖੋ ਵੀ ਇਕੱਲੀ ਇਕੱਲੀ ਚੀਜ਼ 'ਤੇ ਧਿਆਨ ਮਾਰ ਕੇ ਆਉਂਦਾ, ਫਿਰ ਮੈਂ ਵੇਖ ਕੇ ਆਉਂਦਾ ਵੀ ਕਿਹੜੇ ਕਿਹੜੇ ਕਢਾ ਲਏ ਆ। ਸਾਰੇ ਅਸੀਂ ਕਢਾ ਲਏ ਸੀਗੇ ਵੀ ਲੈ ਕੇ ਜਾਣੇ ਜਿਹੜੇ ਹੁਣ, ਹੈ ਨਾ। ਅਤੇ ਦੋਸਤੋ, ਜਿਹੜੇ ਦੇ ਸੁਹਾਂਜਣਾ, ਕੜ੍ਹੀ ਪੱਤਾ, ਅਰਜਨ, ਇਹੋ ਜਿਹੇ ਤੁਸੀਂ ਆਯੁਰਵੈਦਿਕ ਬੂਟੇ ਵੀ ਲਾ ਸਕਦੇ ਹੋ ਅਤੇ ਨਿੰਮ ਦੇ ਬੂਟੇ ਜ਼ਰੂਰ ਲਾਇਆ ਕਰੋ ਦੋਸਤੋ, ਕਿਉਂਕਿ ਨਿੰਮ ਇੱਕ ਅਜਿਹਾ ਦਰੱਖਤ ਆ ਜਿਹੜਾ ਹਰ ਦਵਾਈ ਦੇ ਵਿੱਚ ਵਰਤਿਆ ਜਾਂਦਾ। ਅਤੇ ਦੇਖ ਲਓ, ਜਿਹੜੇ ਗੁਲਾਬ ਦੇ ਪ ਪੌਦੇ ਆ ਜਾਂ ਇਹਨਾਂ ਨੂੰ ਕਲਮਾਂ ਕਹਿ ਦਿੰਦੇ ਆ, ਇਹਨਾਂ ਨੂੰ ਲਾ ਲਿਆ ਕਰੋ। ਇਹਦੇ 'ਚ ਦੇਖੋ, ਇਹ ਠੇਕੇ 'ਤੇ ਦਿੱਤੇ ਜਾਂਦੇ ਆ ਵੀਰੇ। ਇਹ ਇਹ ਜਿਹੜੇ ਗੁਲਾਬ ਦੇ ਫੁੱਲ ਆ, ਤੁਸੀਂ ਕਮਾਈ ਕਰ ਸਕਦੇ ਹੋ ਇਹਨਾਂ ਤੋਂ। ਜਿਹੜੀ ਵਿਆਹ ਵਾਲੀ ਕਾਰ ਨਹੀਂ ਕਹਿ ਦਿੰਦੇ ਆ ਵੀ ਡੋਲੀ ਵਾਲੀ ਕਾਰ ਉੱਤੇ ਫੁੱਲ ਲੱਗੇ ਹੁੰਦੇ ਆ, ਅਤੇ ਉਦੋਂ ਰੇਟ ਪੁੱਛ ਕੇ ਦੇਖੋ, ਸੌ ਸੌ ਰੁਪਈਏ 'ਚ ਵਿਕਦਾ ਗੁਲਾਬ ਇੱਕ ਇੱਕ ਫੁੱਲ। ਅਤੇ ਯਾਰ ਪੈਸੇ ਹੀ ਪੈਸੇ ਆ, ਮੈਂ ਤਾਂ ਕਹਿੰਦਾ ਇਹਦੇ 'ਚ। ਪਤਾ ਨਹੀਂ ਲੋਕ ਕਿਉਂ ਨਹੀਂ ਕਾਰੋਬਾਰ ਕਰ ਰਹੇ ਇਹੋ ਜਿਹਾ। ਅਤੇ ਕ ਮੰਨ ਲਓ ਤੁਸੀਂ ਕਣਕ ਝੋਨਾ ਲਾਉਣਾ ਹੁੰਦਾ, ਉਹ ਵੀ ਲਾਈ ਚੱਲੋ ਭਰਾਵੋ, ਇਹਨਾਂ ਨੂੰ ਤੁਸੀਂ ਵੱਟਾਂ ਵੁੱਟਾਂ 'ਤੇ ਲਾ ਲਓ, ਜ਼ਰੂਰੀ ਆ। ਹੁਣ ਦੇਖ ਲਓ, ਜਾਮਣਾ ਲਾ ਲਓ, ਜਾਮਣ ਛੇ ਹਜ਼ਾਰ ਰੁਪਈਆ ਠੇਕਾ ਦੇਖ ਲਾ। ਅਤੇ ਕੀ ਕਰਨਾ ਹੁੰਦਾ? ਕੁਛ ਵੀ ਨਹੀਂ ਕਰਨਾ ਹੁੰਦਾ, ਬਸ ਇੱਕ ਵਾਰੀ ਲਾ ਕੇ ਜਾਮਣ ਅਤੇ ਛੱਡ ਦਿਓ ਅਤੇ ਆਪੇ ਖਾਲਾਂ ਖੂਲਾਂ 'ਤੇ ਆਪੇ ਹੋ ਹਾ ਜਾਂਦੇ ਆ। ਅਸੀਂ ਸਾਰੇ ਤਰ੍ਹਾਂ ਦੇ ਬੂਟੇ ਲੈ ਲਏ। ਅਤੇ ਆਹ ਬਾਈ ਤੋਂ ਮੈਂ ਗੱਲ ਪੁੱਛਦਾ ਸੀ, ਇਹ ਕਹਿੰਦਾ ਨਾ ਜਿਹੜੇ ਪੱਤਿਆਂ ਨੂੰ, ਆਹ ਨਿੰਬੂਆਂ ਦੇ ਪੱਤਿਆਂ ਨੂੰ ਬਿਮਾਰੀ ਬਮੂਰੀ ਜਿਹੀ ਪੈਂਦੀ ਹੁੰਦੀ ਆ, ਕਹਿੰਦਾ ਪਰਫੀਨੋਸ਼ ਦਵਾਈ ਹੁੰਦੀ ਹੈ, ਜਾਂ ਤਾਂ ਉਹ ਛਿੜਕ ਦਿਓ ਹੈ ਨਾ ਇਹਦੇ ਉੱਤੇ, ਜਾਂ ਛੇ ਮਹੀਨੇ ਪੁਰਾਣੀ ਲੱਸੀ ਪਈ ਹੋਵੇ ਘਰੇ, ਲੱਸੀ ਨਹੀਂ ਹੁੰਦੀ ਆਪਾਂ ਪੀਣ ਵਾਲੀ ਲੱਸੀ, ਛੇ ਮਹੀਨੇ ਪੁਰਾਣੀ ਲੱਸੀ ਉਹਨੂੰ ਪਤਲੀ ਕਰਕੇ ਛਿੜਕਾਅ ਕਰ ਦਿਓ, ਕਹਿੰਦੇ ਨਿੰਬੂਆਂ ਨੂੰ ਲੱਗਣ ਵਾਲੀ ਬਿਮਾਰੀ ਖਤਮ ਹੋ ਜਾਂਦੀ ਆ। ਠੀਕ ਆ, ਜਾਂ ਤਾਂ ਪਰਫੀਨੋਸ਼ ਦਵਾਈ ਆ ਉਹ ਛਿੜਕ ਦਿਓ, ਉਹਦੇ ਨਾਲ ਆਹ ਪੱਤਾ ਲਪੇਟ ਜਿਹੀ ਸੁੰਡੀ ਜਿਹੜੀ ਆ ਹੁੰਦੀ ਆ ਨਿੰਬੂਆਂ ਨੂੰ ਪੈਂਦੀ ਆ, ਇਹ ਖਤਮ ਹੋ ਜਾਂਦੀ ਆ, ਹੈ ਨਾ। ਅਤੇ ਨਹੀਂ ਤਾਂ ਚਾਰ ਚਾਰ ਫੁੱਟ 'ਤੇ ਤੁਸੀਂ ਬੂਟੇ ਲਾ ਲਓ, ਹਰ ਬੂਟੇ ਦੇ ਵਿੱਚ ਨਾ ਚਾਰ ਚਾਰ ਫੁੱਟ ਦੀ ਵਿੱਥ ਰੱਖਣੀ ਆ ਦੋਸਤੋ। ਅਤੇ ਤੁਸੀਂ ਕਮੈਂਟ ਕਰੋ ਵੀ ਕਿੰਨੇ ਕਿੰਨੇ ਲਾ ਰਹੇ ਹੋ, ਅਸੀਂ ਵੀ ਲਾ ਰਹੇ ਹਾਂ।